ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਅੰਮ੍ਰਿਤਸਰ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਦੇ ਘਰ ਪੁੱਜੇ। ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਸੰਬੰਧੀ ਕੀਤੀ ਮੀਟਿੰਗ। ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਇੰਚਾਰਜ ਅਨਿਲ ਜੋਸ਼ੀ ਤੇ ਬਿਕਰਮ ਮਜੀਠੀਆ ਸਮੇਤ ਅਨੇਕਾਂ ਪਾਰਟੀ ਆਗੂ ਤੇ ਵੱਡੀ ਗਿਣਤੀ 'ਚ ਵਰਕਰ ਹੋਏ ਸ਼ਾਮਿਲ। ਲੋਕ ਸਭਾ ਚੋਣਾਂ ਦੇ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਆਗੂਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਇਸ ਮੌਕੇ ਨਵ ਨਿਯੁਕਤ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਸਨਮਾਨਿਤ ਕੀਤਾ। ਉਹਨਾਂ ਕਿਹਾ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰ ਕਦਮ ਉਠਾਵਾਂਗੇ, ਕਿ ਆਮ ਆਦਮੀ ਪਾਰਟੀ ਵੱਲੋਂ ਕਾਰਪੋਰੇਸ਼ਨ ਦੀਆਂ ਚੋਣਾਂ ਡਰ ਦੇ ਮਾਰੇ ਨਹੀਂ ਕਰਵਾਈਆਂ ਜਾ ਰਹੀਆਂ, ਪਰ ਅਕਾਲੀ ਦਲ ਚੋਣਾਂ ਦੇ ਲਈ ਪੂਰੀ ਤਰ੍ਹਾਂ ਤਿਆਰ ਖੜ੍ਹਾ ਹੈ ਤੇ ਇਸ ਵਾਰ ਅਕਾਲੀ ਦਲ ਜਿੱਤ ਹਾਸਲ ਕਰੇਗੀ। ਇਸ ਮੌਕੇ ਹਲਕਾ ਪੱਛਮੀ ਦੇ ਇੰਚਾਰਜ ਦਿਲਬਾਗ ਸਿੰਘ ਨੇ ਦੱਸਿਆ ਕਿ 2 ਸਾਲ ਹੋ ਚੁੱਕੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਪਰ ਲੋਕ ਕਾਫੀ ਇਸ ਸਰਕਾਰ ਕੋਲੋਂ ਸਤਾਏ ਹੋਏ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਗਤਬਾਜ਼ੀ ਤੋਂ ਹੋਰ ਕੁਝ ਨਹੀਂ ਕੀਤਾ। ਇਸ ਮੌਕੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਅਸੀਂ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੇ ਵਧਾਈ ਦਿੰਦੇ ਹਾਂ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਚੰਗੀ ਤਰ੍ਹਾਂ ਸਮਝਦੀ ਹੈ ਕਿ ਬਾਕੀ ਸੂਬਿਆਂ ਦੇ ਜੋ ਚੋਣਾਂ ਦੇ ਨਤੀਜੇ ਸਾਹਮਣੇ ਆਏ ਨੇ, ਉਸ ਵਿੱਚ ਆਮ ਆਦਮੀ ਪਾਰਟੀ ਨੂੰ ਨੋਟਾਂ ਤੋਂ ਵੀ ਘੱਟ ਵੋਟਾਂ ਪਈਆਂ ਨੇ, ਇਸ ਕਰਕੇ ਉਹ ਚੋਣਾਂ ਕਰਵਾਉਣ ਦੇ ਹੱਕ ਵਿੱਚ ਨਜ਼ਰ ਨਹੀਂ ਆ ਰਹੇ। ਉਹਨਾਂ ਕਿਹਾ ਕਿ ਕਿਸਾਨ ਸੜਕ ਤੇ ਨੇ, ਮੁਲਾਜ਼ਮ ਸੜਕ ਤੇ ਨੇ, ਬੇਰੁਜ਼ਗਾਰ ਸੜਕ ਤੇ ਨੇ, ਹਰ ਵਰਗ ਸੜਕ ਤੇ ਆਇਆ ਖੜ੍ਹਾ ਹੈ। ਲਾ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਪਿਆ, ਕਿਸ ਮੂੰਹ ਨਾਲ ਇਹ ਵੋਟਾਂ ਮੰਗਣਗੇ। ਉਹਨਾਂ ਇਹ ਵੀ ਕਿਹਾ ਕਿ ਆਹ ਦਿਨ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਹੋ ਰਹੇ ਨੇ, ਲੋਕ ਦੁਖੀ ਹੋਏ ਪਏ ਨੇ, ਕਿਹੜੀ ਸੜਕ ਅਜਿਹੀ ਹੈ ਜਿੱਥੇ ਧਰਨਾ ਨਹੀਂ ਲੱਗ ਰਿਹਾ। ਉਹਨਾਂ ਕਿਹਾ ਕਿ ਭਗਵੰਤ ਸਿੰਘ ਮਾਨ ਨੇ ਪੰਜਾਬ ਤੇ ਕਰਜ਼ਾ ਚੜ੍ਹਾਇਆ ਜਾਣ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ। ਉਹਨਾਂ ਇਹ ਵੀ ਕਿਹਾ ਕਿ ਹਰ ਗੱਲ ਸਮੇਂ ਦੇ ਹਿਸਾਬ ਨਾਲ ਹੋਵੇਗੀ, ਕਿ ਲੋਕ ਸਭਾ ਸੰਸਦ ਇੱਕ ਮੰਦਰ ਦੇ ਸਮਾਨ ਹੈ, ਅਸੀਂ ਉਸ ਦੀ ਪੂਜਾ ਕਰਦੇ ਹਾਂ, ਪਰ ਜੋ ਕੱਲ੍ਹ ਦੀ ਘਟਨਾ ਹੋਈ ਹੈ ਉਸਨੇ ਝੰਜੋੜ ਕੇ ਰੱਖ ਦਿੱਤਾ ਹੈ। ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਨਜ਼ਰ ਆ ਰਿਹਾ ਹੈ, ਪਰ ਸਰਕਾਰਾਂ ਉਸ ਵਿੱਚ ਫੇਲ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਜਿਹੜਾ ਅਹੁਦਾ ਮਿਲਿਆ ਤੁਹਾਨੂੰ, ਉਹਦਾ ਦੱਸ ਕੇ ਤੇ ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੋਗੇ, ਕਿਹੜੇ ਇਲਾਕੇ ਤੋਂ ਜ਼ਿੰਮੇਵਾਰੀ ਵੱਡੀ ਮਿਲੀ?
ਅੱਜ ਆਪਾਂ ਨੂੰ ਸ਼ਹਿਰੀ ਪ੍ਰਧਾਨ ਦਾ ਉਹਨਾਂ ਨੇ ਅਹੁਦਾ ਸੌਂਪਿਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਬਾਕੀ ਤਮਾਮ ਸਾਡੀ ਸਾਰੀ ਲੀਡਰਸ਼ਿਪ ਆਈ ਆ, ਵਿਰਸਾ ਸਿੰਘ ਵਲਟੋਹਾ, ਰਣੀਕੇ ਸਾਹਿਬ, ਮਤਲਬ ਸਾਰੀ ਟੋਟਲ ਜਿੰਨੀ ਆ, ਤਲਬੀਰ ਸਿੰਘ ਗਿੱਲ, ਜਿੰਨੇ ਵੀ ਸਾਡੇ ਲੋਕ ਸਭਾ ਹਲਕੇ ਦੇ ਅੰਮ੍ਰਿਤਸਰ ਦੇ ਨੇ, ਸਾਰੇ ਹੀ ਲੀਡਰ ਸਾਰੇ।
ਭਲਵਾਨ ਜੀ, ਪਾਰਟੀ ਵਾਸਤੇ ਅੱਗੇ ਕੀ ਕਰਨ ਜਾ ਰਹੇ ਹਾਂ ਅਸੀਂ?
ਲੋਕ ਸਭਾ ਜੋ ਹਲਕਾ ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਹੈ ਪਾਰਟੀ ਨੇ ਅੰਦਰ ਬੈਠ ਕੇ ਇੱਕ ਘੰਟਾ ਬਾਦਲ ਸਾਹਿਬ ਨੇ ਮੀਟਿੰਗ ਸਾਡੀ ਲਈ ਆ। ਉੱਥੇ ਜਿੰਨੇ ਵੀ ਵਰਕਰ ਉਹਨਾਂ ਦੀ ਡਿਊਟੀਆਂ ਲਾਈਆਂ ਸਾਰੇ।
ਮੀਟਿੰਗ ਵਿੱਚ ਗੱਲਾਂ ਕੀ ਸਾਂਝੀਆਂ ਹੋਈਆਂ? ਮੀਟਿੰਗ ਵਿੱਚ ਕਿਹੜੀਆਂ ਗੱਲਾਂ ਸਾਂਝੀਆਂ ਹੋਈਆਂ?
ਟੀਮ ਦਾ ਕਦੋਂ ਗਠਨ ਕਰ ਲਓ?
ਉਹ 20-25 ਦਿਨਾਂ ਦੇ ਵਿੱਚ ਅਸੀਂ ਇਹ ਮੀਟਿੰਗ ਦਾ।
ਲੋਕਾਂ ਦੇ ਕੀ ਕੀ ਮੁਸ਼ਕਲ ਹੈਗੇ ਲੋਕ ਤੁਹਾਨੂੰ?
ਲੋਕਾਂ ਦੀ ਜੋ ਮੁਸ਼ਕਲਾਂ ਸਾਰੀਆਂ ਅੱਜ ਥੋੜਾ ਇੱਥੋਂ ਕਲੀਅਰ ਹੋਣੀ ਅਸੀਂ ਉਹਦੇ ਜਾ ਕੇ ਉੱਥੇ ਪਤਾ ਲਾਵਾਂਗੇ ਨਾ ਕੀ ਕੀ।
ਅੱਛਾ ਭਲਵਾਨ ਜੀ, ਮੀਟਿੰਗ ਦੇ ਵਿੱਚ ਕੀ ਗੱਲਾਂ ਸਾਂਝੀਆਂ ਹੋਈਆਂ, ਕੀ ਕੁਝ ਉਹਨਾਂ ਨੇ?
ਮੀਟਿੰਗ 'ਚ ਕੋਈ ਸਾਡੀਆਂ ਗੱਲਾਂ, ਕੋਈ ਆਪਣੀ।
ਪ੍ਰਧਾਨ ਜੀ, ਕੈਮਰੇ ਵੱਲ ਦੇਖੇ।
ਪ੍ਰਧਾਨ ਜੀ, ਕੀ ਪੁੱਛ ਲਓ ਇੱਕ ਜਾਂ ਪੁੱਛ ਕੇ ਫਿਰ ਜਵਾਬ ਲੈ ਲਓ।
ਇੱਕ ਮਿੰਟ ਯਾਰ, ਜਵਾਬ ਤਾਂ ਦੇ ਲੈਣ ਦਿਓ।
ਕੀ ਕੀ ਵਿਚਾਰਾਂ?
ਪਾਰਟੀ ਹੋਊਗੀ ਮਜ਼ਬੂਤ ਹੁਣ 24 ਇਲੈਕਸ਼ਨ ਵਾਸਤੇ?
ਕਿਉਂ ਨਾ ਹੋਊ ਜੀ, ਕਰਾਂਗੇ, ਮਜ਼ਬੂਤ ਕਰਾਂਗੇ ਅਸੀਂ।
ਠੀਕ ਹੈ ਜੀ, ਧੰਨਵਾਦ।
ਹਰ
ਭਲਵਾਨ ਜੀ, ਜਿਸ ਤਰੀਕੇ ਦੇ ਨਾਲ ਲਗਾਤਾਰ ਇਲੈਕਸ਼ਨ ਦੇ ਤਰੀਕ ਅੱਗੇ ਵਧਦੀ ਜਾ ਰਹੀ ਆ, ਤਿਆਰੀਆਂ ਸਾਰੀਆਂ ਮੁਕੰਮਲ ਨੇ, ਪਰ ਫਿਰ ਵੀ ਗੱਲ ਇਸ ਕਰਕੇ ਨਹੀਂ ਬਣਦੀ ਵੀ ਕਿ ਤਰੀਕ ਨਹੀਂ ਮੁਕੰਮਲ ਹੋ ਰਹੀ।
ਉਹ ਆਮ ਪਾਰਟੀ, ਉਹ ਚੋਣਾਂ ਤੇ ਆਮ ਪਾਰਟੀ ਨੇ ਕਰਾਉਣੀਆਂ ਸੀ, ਉਹ ਇਹ ਆਪਣੇ ਡਰ ਤੋਂ ਨਹੀਂ ਕਰਾ ਰਹੀ। ਤੁਹਾਨੂੰ ਪਤਾ ਉਹ ਜੋ ਗਰਾਊਂਡ ਲੈਵਲ ਤੇ ਉਹਨਾਂ ਕੰਮ ਤੇ ਇੱਕ ਵੀ ਨਹੀਂ ਕੀਤਾ, ਜੋ ਗਰੰਟੀਆਂ ਉਹਨਾਂ ਕੀਤੀਆਂ ਸੀ ਇੱਕ ਵੀ ਨਹੀਂ ਪੂਰੀਆਂ ਕਰ ਪਾਏ ਜੀ।
ਅਕਾਲੀ ਦਲ ਕਿੰਨਾ ਕੁ ਤਿਆਰ ਬੈਠਾ ਇਸ ਵੇਲੇ?
ਅਕਾਲੀ ਦਲ ਬਿਲਕੁਲ ਤਿਆਰ ਬਰ ਤਿਆਰ ਹੈ, ਬੜੇ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਤੇ ਜਿੱਤਾਂਗੇ।
ਬਿਲਕੁਲ ਤਿਆਰ।
ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਕਿੱਦਾਂ ਦੇਖੋਗੇ?
ਹਰ ਇੱਕ ਮੁਸ਼ਕਲ ਜਿਹੜੀ ਆ ਪਿੰਡ ਪਿੰਡ ਜਾ ਕੇ, ਵਾਰਡ ਦੇ ਵਿੱਚ ਜਾ ਜਾ ਕੇ ਮੁਸ਼ਕਲਾਂ ਹੱਲ ਕਰਾਂਗੇ।
ਸੋ ਬਿਲਕੁਲ ਪਿੰਡ ਪਿੰਡ ਵਿੱਚ
ਤੁਹਾਨੂੰ ਪਤਾ ਹੀ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਝਾੜੂ ਦੀ ਸਰਕਾਰ, ਲੋਕ ਰੋਂਦੇ ਆ ਰਾਤ ਦਿਨ।
ਝਾੜੂ ਫਿਰਦਾ ਨਜ਼ਰ ਆਵੇ?
ਝਾੜੂ ਬਿਲਕੁਲ, ਉਹ ਝਾੜੂ ਤੀਲਾ ਤੀਲਾ ਹੋ ਗਿਆ ਜੀ। ਵੇਖੋ ਇਹਨਾਂ ਨੇ ਅਸੀਂ ਆਪਣੀ ਟਰਨ ਦੇ ਵਿੱਚ, ਮੈਂ ਇਕੱਲੀ ਆਪਣੀ ਵਾਰਡ ਦਾ 10,000 ਕਾਰਡ ਬਣਾਇਆ ਸੀ, ਰਾਸ਼ਨ ਕਾਰਡ। ਅੱਜ ਗਰੀਬ ਲੋਕਾਂ ਦੇ ਕਾਰਡ ਕੱਟੇ ਗਏ ਆ ਤੇ ਜਿਹੜੇ ਲੋਕ ਮਤਲਬ ਨਹੀਂ ਕਾਬਲ ਹੈਗੇ ਉਹਨਾਂ ਨੂੰ ਕਣਕ ਮਿਲ ਰਹੀ ਆ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਝਾੜੂ ਦੀ ਸਰਕਾਰ ਉਹ ਤੀਲਾ ਤੀਲਾ ਖਿੱਲਰ ਚੁੱਕਾ।
ਬਣਾਈ ਭਗਵੰਤ ਮਾਨ ਦੀ, ਉਹ ਜੇ ਉਹਦੇ ਹਾਲਾਤ ਹੈ ਤੇ ਬਾਕੀ ਮੁਲਾਜ਼ਮ ਜਥੇਬੰਦੀਆਂ ਦਾ ਗੱਲ ਹੀ ਛੱਡ ਦਿਓ।
ਮਾਨ ਸਾਹਿਬ ਦੀ
ਸਿਵਾਏ ਪੰਜਾਬ ਤੇ ਕਰਜ਼ਾ ਚੜਾਉਣ ਤੋਂ ਸਿਵਾਏ ਹੋਰ ਜ਼ੀਰੋ ਰਿਜ਼ਲਟ।
ਮਾਨ ਸਾਹਿਬ ਦੀ ਬੇਟੀ ਉੱਤੇ ਤੁਸੀਂ ਕੀ ਕਹਿੰਦੇ ਜਿਹੜਾ ਉਹਨਾਂ ਵੱਲੋਂ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ?
ਯਾਰ ਤੂੰ ਪੜਾਉਣਾ ਆਪਦੀ ਲਵ ਲੈਟਰ ਕਿਸੇ ਨੂੰ, ਸਾਡੀਆਂ ਪੜ੍ਹਨ ਨੂੰ ਫਿਰਦਾ। ਦੱਸੂਗਾ ਅੱਜ ਮੌਕਾ ਜਿਹੜੀ ਗੱਲ ਲਈ ਇਕੱਠੇ ਹੋਏ ਆ ਉਹ ਹੈ, ਹਰ ਗੱਲ ਸਮੇਂ ਨਾਲ ਹੋਊਗੀ, ਤੁਹਾਡੇ ਹਿਸਾਬ ਨਾਲ ਨਹੀਂ ਹੋਊਗੀ।
ਸੰਸਦ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਹਾਂਜੀ।
ਸੰਸਦ ਵਿੱਚ ਘਟਨਾ ਜਿਹੜੀ ਹੋਈ।
ਨਹੀਂ, ਸੰਸਦ ਦੇਖੋ, ਚਲੋ ਮੈਂ ਬੜਾ ਲੋਕਤੰਤਰ ਦਾ ਇੱਕ ਅਹਿਮ ਮੰਦਿਰ ਹੈ ਉੱਥੇ ਜੋ ਕਾਇਦਾ ਕਾਨੂੰਨ ਹੈ ਉਹ ਤਾਂ ਸਦਾ ਹੀ ਲਾਗੂ ਰਹਿਣਾ ਚਾਹੀਦਾ, ਮਗਰ ਜਿਹੜੀ ਕੱਲ੍ਹ ਦੀ ਘਟਨਾ ਨੂੰ ਘਟਨਾ ਕਿਸ ਰੂਪ 'ਚ ਕਹੋਗੇ ਤੁਸੀਂ?
ਜੀ ਜੀ,
ਦੇਖੋ, ਸੰਸਦ ਨੂੰ ਜਗਾਉਣਾ, ਐਮਪੀਆਂ ਨੂੰ ਜਗਾਉਣਾ, ਕਿਉਂਕਿ ਜਿੰਨੇ ਉਹ ਸੀਗੇ ਉੱਥੇ, ਅੱਜ ਖਬਰ ਨਿਕਲ ਕੇ ਆ ਰਹੀ ਕੋਈ ਐਮਫਿਲ ਹੈ, ਕੋਈ PhD ਆ, ਪੜ੍ਹੇ ਲਿਖੇ ਲੋਕ ਨੇ ਜੀ, ਇਸ ਦੇਸ਼ ਦੇ ਵਸਿੰਦੇ ਨੇ। ਤਰੀਕਾ ਉਹਨਾਂ ਨੇ ਭਾਵੇਂ ਠੀਕ ਨਹੀਂ ਚੁਣਿਆ ਹੋਣਾ, ਮਗਰ ਕੀ ਉਹ ਜਗਾਉਣ ਦਾ ਕੰਮ ਕਰ ਰਹੇ ਸੀ, ਕੀ ਕਰ ਰਹੇ ਸੀ, ਇਹਦੀ ਇਨਵੈਸਟੀਗੇਸ਼ਨ ਹੋ ਲੈਣ ਦਿਓ, ਸਾਹਮਣੇ ਆਊਗੀ, ਕਿਉਂਕਿ ਬੇਰੋਜ਼ਗਾਰੀ ਬੜਾ ਵੱਡਾ ਮੁੱਦਾ ਹੈ ਜੀ।
ਔਰ ਸਰਕਾਰਾਂ ਉਹਦੇ 'ਚ ਫੇਲ ਹੋ ਰਹੀਆਂ ਨੇ, ਇਹ ਤਾਂ ਸਪਸ਼ਟ ਹੀ ਆ।
ਸੰਸਦ ਦੀ ਇੱਕ ਫੋਟੋ ਵਾਇਰਲ ਹੋ ਰਹੀ ਜਿਹਦੇ ਵਿੱਚ ਰਾਹੁਲ ਗਾਂਧੀ ਬਿਲਕੁਲ ਸੰਤੁਸ਼ਟ ਖਲੋਤੇ ਨੇ। ਇਹ ਸਾਰੀ ਘਟਨਾ ਵਿੱਚ ਭੱਜ ਦੌੜ ਪਈ ਹੋਈ ਹੈ, ਪਰ ਰਾਹੁਲ ਗਾਂਧੀ ਖੜੇ ਨੇ, ਉਹ ਫੋਟੋ ਵਾਇਰਲ ਹੋ ਰਹੀ ਹੈ।
ਮੈਨੂੰ ਜਿਹੜੀ ਗੱਲ ਦਾ ਪਤਾ ਨਹੀਂ, ਮੈਂ ਕਹਿ ਨਹੀਂ ਸਕਦਾ। ਜਿਸ ਗੱਲ ਦਾ ਮੈਂ ਨਹੀਂ ਵੇਖੀਆਂ ਕੱਲ੍ਹ ਦੀਆਂ ਫੋਟੋਆਂ, ਇਸ ਲਈ ਮੈਂ ਉਹਦੇ ਬਾਰੇ ਟਿੱਪਣੀ ਕਰਨਾ ਮੇਰੇ ਲਈ ਠੀਕ।
ਨਵੇਂ ਸਾਲ ਦੇ ਅਟਕਲਾਂ ਇਹੀ ਨੇ ਵੀ ਫਿਰ ਗਠਬੰਧਨ ਹੋ ਸਕਦਾ ਅਕਾਲੀ ਦਲ ਬੀਜੇਪੀ ਦਾ।
ਚਲੋ ਤੁਹਾਨੂੰ ਵੱਧ ਪਤਾ ਹੋਣਾ ਜੀ, ਮੈਨੂੰ ਮੇਰੇ ਕੋਲ ਕੋਈ ਖਬਰ ਹੈ ਨਹੀਂ। ਜਿਹੜੀ ਗੱਲ ਦੀ ਤੁਹਾਡੇ ਕੋਲ ਕੋਈ ਹੋਊ ਖਬਰ ਤੇ ਮੈਨੂੰ ਦੇ ਦਿਆ ਕਰਿਓ।
ਇਲੈਕਸ਼ਨਾਂ ਵਾਸਤੇ ਅਕਾਲੀ ਦਲ ਤਿਆਰ ਹੈ ਬਿਲਕੁਲ?
ਹਾਂਜੀ, 100%।
ਇਲੈਕਸ਼ਨਾਂ ਵਾਸਤੇ ਅਕਾਲੀ ਦਲ
ਔਰ ਮੈਂ ਇਹ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕ ਵੀ ਇਹ ਗੱਲ ਸਮਝ ਰਹੇ ਆ ਕਿ ਸਾਡੇ ਨਾਲ ਆਮ ਆਦਮੀ ਪਾਰਟੀ ਨੇ ਵੀ ਬੜਾ ਵੱਡਾ ਧੋਖਾ ਕੀਤਾ, ਔਰ ਜਿਹੜੀ ਉਹਨਾਂ ਦੀ ਭਾਈਵਾਲ ਪਾਰਟੀ ਆ ਕਾਂਗਰਸ ਪਾਰਟੀ, ਇੰਡੀਆ ਅਲਾਇੰਸ, ਉਹਨਾਂ 'ਤੇ ਵੀ ਲੋਕ ਕਿਸ ਗੱਲ ਤੋਂ ਲੈ ਕੇ ਵਿਸ਼ਵਾਸ ਕਰ ਸਕਦੇ ਆ। ਸਭ ਨੂੰ ਪਤਾ ਕਾਂਗਰਸ ਐਂਡ ਆਪ ਦਾ ਅਲਾਇੰਸ ਇੰਡੀਆ ਲੈਵਲ 'ਤੇ ਹੋਇਆ, ਪੰਜਾਬ 'ਚ ਵੀ ਛੇਤੀ ਹੋ ਜਾਣਾ। ਇਸ ਲਈ ਲੋਕੀ ਇਹਨਾਂ ਪਾਰਟੀਆਂ ਤੋਂ ਰੂਲਿੰਗ ਪਾਰਟੀ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਤੋਂ ਦੂਰੀ ਬਣਾਉਣਗੇ, ਮੇਰਾ ਇਹ ਮੰਨਣਾ, ਕਿਉਂਕਿ ਇਹ ਇਹਨਾਂ ਦੇ ਚਿਹਰੇ ਨੰਗੇ ਹੋਏ ਆ ਇਸ ਗੱਲ ਨੂੰ।
ਜਿਹੜੇ ਸਰ ਕੇਬਲ ਆਪਰੇਟਰਾਂ ਨੂੰ ਬਹੁਤ ਧੱਕਾ ਹੋ ਰਿਹਾ।
ਨਹੀਂ, ਕਬਜ਼ਾ ਕਰਨਾ ਚਾਹੁੰਦੇ ਜੀ ਭਗਵੰਤ ਮਾਨ ਤੇ ਉਹਨਾਂ ਦੇ ਐਮਐਲਏ ਕੇਬਲ ਦੇ ਉੱਤੇ, ਔਰ ਉਹ ਮੀਡੀਆ ਨੂੰ ਕੰਟਰੋਲ ਕਰਨਾ ਚਾਹੁੰਦੇ ਆ। ਦੇਸ਼ 'ਚ ਇੱਕ ਵਾਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਅੱਜ ਫੇਰ ਐਮਰਜੈਂਸੀ ਲੱਗੀ ਆ ਜੀ। ਤੁਸੀਂ ਸਾਰੇ ਸਵਾਲ ਪੁੱਛ ਲਏ, ਤੁਹਾਡੇ 'ਚ ਦੋ ਚਾਰਾਂ 'ਚ ਹੀ ਲੱਤਾਂ 'ਚ ਜਾਨ ਹੋਣੀ ਜਿਹਨੇ ਖਬਰ ਚਲਾ ਦੇਣੀ ਹੈ ਸਾਰੀ। ਦੂਜੇ ਨੇ ਤਾਂ ਕੋਈ ਮਾੜੀ ਜਿਹੀ ਵੀ ਖਬਰ ਸਰਕਾਰ ਦੇ ਉਲਟ ਚਲਾਈ ਤੇ ਉਦੋਂ ਹੀ ਪਤਾ ਲੱਗਦਾ ਜੀ ਉਹਦਾ ਤਾਂ ਇਸ਼ਤਿਹਾਰ ਬੰਦ ਹੋ ਗਿਆ ਜਾਂ ਉੱਤੇ ਪਰਚਾ ਹੋ ਗਿਆ।
ਮਜੀਠੀਆ ਸਾਹਿਬ, 18 ਨੂੰ ਪੇਸ਼ ਹੋ ਰਹੇ ਹੋ ਤੁਸੀਂ?
ਹਾਂਜੀ, ਤੁਹਾਨੂੰ ਦੱਸਣ ਦੀ ਲੋੜ ਹੈ ਜੀ 18 ਨੂੰ ਮੈਂ ਕਿੱਥੇ ਪੇਸ਼ ਹੋ ਰਿਹਾ ਨਹੀਂ ਹੋ ਰਿਹਾ, ਸਮੇਂ ਨਾਲ ਦੱਸੂਗਾ ਨਾ।
ਸਿੱਟ ਦੇ ਸਾਹਮਣੇ ਜਾ ਰਹੇ ਹੋ?
ਅੱਜ ਕਿਉਂ ਦੱਸਾਂ, ਅੱਜ ਕਿੰਨੀ ਤਰੀਕ ਹੈ? ਮੈਂ ਮਜੀਠੀਆ ਆਪਦੇ ਹਿਸਾਬ ਨਾਲ ਚੱਲੂ।
4 ਦਿਨ ਰਹਿ ਗਏ ਭਾਜੀ 18 ਨੂੰ।
ਹਾਂਜੀ, ਤੁਹਾਡੀ ਕੀ ਸਲਾਹ?
18 ਨੂੰ 4 ਦਿਨ ਤੇ ਰਹਿ ਗਏ।
ਤੁਸੀਂ ਮੇਰੇ ਭਰਾ ਹੋ, ਤੁਸੀਂ ਸਲਾਹ ਦਿਓ ਆਪਦੀ, ਤੁਹਾਡੀ ਸਲਾਹ ਜੋ ਹੋਊਗੀ ਉਸ ਹਿਸਾਬ ਨਾਲ ਚੱਲਾਂਗੇ। ਹਾਂਜੀ, ਤੁਸੀਂ ਜਦੋਂ ਲਿਖਦੇ ਹੋ ਦੱਸਦੇ ਹੋ ਕੀ ਲਿਖਿਆ ਹੁੰਦਾ?
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।